ਸਰਬਾਤਮਕ ਜੀ ਜਿਹੜਾ ਐਸ.ਡੀ.ਸੀ. 마을 ਪੰਚਾਇਤ ਮੋਰਚੇ ਵਿੱਚ ਦਾ ਮਤਲਬ ਮੋਰਚੇ ਸਰ ਕਿਸ ਤਰ੍ਹਾਂ ਮਤਲਬ ਦੇਖੋ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਇਹਨਾਂ ਦਾ ਜਿਹੜੀ ਬੇਸਿਕ ਮੰਗ ਹੈਗੀ ਆ ਕਿ ਜਿਹੜੇ ਐਸ.ਸੀ. ਉਹ ਬੀ.ਸੀ. ਦੇ ਹਕੂਕ ਮਾਰ ਕੇ ਝੂਠੇ ਸਰਟੀਫਿਕੇਟ ਲਾ ਕੇ ਜੋਬਸ ਲਈਆਂ ਨੇ ਜਾਂ ਰਿਜ਼ਰਵੇਸ਼ਨ ਦਾ ਫਾਇਦਾ ਉਠਾ ਕੇ ਕੋਈ ਸਰਪੰਚ ਐਮ.ਸੀ. ਬਣਿਆ ਉਹਦੀ ਪ੍ਰੋਪਰ ਇੱਕ ਜਾਂਚ ਹੋਣੀ ਚਾਹੀਦੀ ਕਿਉਂਕਿ ਇਹਦਾ ਮਤਲਬ ਹੈ ਕਿ ਜਿਹੜੀ ਰਿਜ਼ਰਵੇਸ਼ਨ ਦਾ ਅਸਲ ਫਾਇਦਾ ਵਾ ਉਹ ਸਹੀ ਲੋਕਾਂ تک ਤਾਂ ਪਹੁੰਚ ਨਹੀਂ ਰਿਹਾ ਇਹਦਾ ਮਤਲਬ ਕੋਈ ਲੋਕੀ ਜਾਲੀ ਸਰਟੀਫਿਕੇਟ ਬਣਾ ਕੇ ਤੇ ਉਹਨਾਂ ਦੇ ਜਗ੍ਹਾ ਦੇ ਉੱਤੇ ਨੌਕਰੀਆਂ ਮਾੜ ਰਹੇ ਨੇ ਇਹ ਗੱਲ ਕੱਲ ਪੰਜਾਬ ਵਿਧਾਨ ਸਭਾ ਚੁੱਠੀ ਆ ਔਰ ਮੈਂ ਕੁਦਰਤੀ ਉੱਥੇ ਚੀਫ ਮਿਨਿਸਟਰ ਭਗਵੰਤ ਪਾਣ ਦੀ ਆਪ ਸਟੇਟਮੈਂਟ ਸੁਣੀ ਹੈ ਕਿ ਅਸੀਂ ਇਹਦੇ ਤੇ ਬੜਾ ਸਟ੍ਰਿਕਟ ਐਕਸ਼ਨ ਲੈ ਰਹੇ ਹਾਂ ਔਰ ਅਸੀਂ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਦੇ ਝੂਠੇ ਸਰਟੀਫਿਕੇਟ ਬਣਾਏ ਨੇ ਟੂ ਸਿਕਯੂਰ ਐਸਸੀ ਐਂਡ ਬੀਸੀ ਜੋਬਸ ਕੋਨਾ ਕੋਰੋਂ ਅਸੀਂ ਜਿੰਨੀ ਤਨਖਾਹ ਲਈਆਂ ਅੱਜ ਤੱਕ ਸਮੇਤ ਵਿਆਜ ਖਜ਼ਾਨੇ ਵਿੱਚ ਵਾਪਸ ਕਰਾਵਾਂਗੇ ਇਹ ਹੁਣ ਗੱਲ ਪੰਜਾਬ ਦੇ ਚੀਫ ਮਿਨਿਸਟਰ ਵੀ ਕਈ ਸਦਨ ਦੇ ਉੱਤੇ ਇਹ ਰਿਕਾਰਡਡ ਸਟੇਟਮੈਂਟ ਤੋਂ ਮੈਂ ਉਮੀਦ ਕਰਦਾ ਕਿ ਉਹ ਆਪਣੇ ਵਚਨ ਪੂਰੇ ਕਰਨਗੇ ਕਿਉਂਕਿ ਐਸ ਸੀ ਬੀ ਸੀ ਮਹਾਪੰਚਾਇਤ ਨੇ ਕਾਫੀ ਅਰਸੇ ਤੋਂ ਇਸ ਵਾਸਤੇ ਸੰਘਰਸ਼ ਕੀਤਾ ਹੈ ਇਹਨਾਂ ਦੇ ਨਾਲ ਹੋਰ ਨਰੇਗਾ ਵਰਕਰਸ ਦੀ ਡਿਮਾਂਡਸ ਆ ਇਹਨਾਂ ਦੇ ਨਾਲ ਸਫਾਈ ਸੇਵਕਾਂ ਕਰਮਚਾਰੀਆਂ ਦੀਆਂ ਮੰਗਾਂ ਨੇ ਔਰ ਜਦੋਂ ਇਹ ਸਾਰੀਆਂ ਮੰਗਾਂ ਕਾਫੀ ਅਰਸੇ ਤੋਂ 3 ਮਹੀਨੇ ਪਹਿਲਾਂ ਬੈਠੇ ਰਹੇ ਨੇ ਬੋਹਾਲੀ ਦੇ ਇੱਕ ਸਥਾਨ ਦੇ ਉੱਤੇ ਤੇ ਹੁਣੇ ਸ਼ਿਫਟ ਕਰਕੇ ਇੱਥੇ ਬੈਠੇ ਨੇ ਲੇਕਿਨ ਸਰਕਾਰ ਜਿਹੜੀ ਆ ਉਹ ਗੱਲਾਂ ਬਾਤਾਂ ਨਾਲ ਹੀ ਕੰਮ ਸਾਰੀ ਜਦੋਂ ਇਹਨਾਂ ਦੇ ਕੰਮ ਜਦੋਂ ਇਹਨਾਂ ਦੇ ਮੰਗਾ ਨਹੀਂ ਬਣੀਆਂ ਗਈਆਂ ਤੇ ਇਹਨਾਂ ਨੇ ਅੱਜ ਤੋਂ ਇੱਕ ਦੋ ਦਿਨ ਪਹਿਲਾਂ 28 ਤਰੀਕ ਨੂੰ ਇੱਥੇ ਪੀਸਫੁੱਲ ਪ੍ਰੋਟੈਸਟ ਕੀਤਾ ਚੌਂਕ ਕਿਉਂਕਿ ਜਦੋਂ ਕਿਸੇ ਦੀ ਗੱਲ ਨਹੀਂ ਸੁਣੀ ਤੇ ਉਹਦਾ ਅਧਿਕਾਰ ਹੈ ਕਿ ਉਹ ਪ੍ਰੋਟੈਸਟ ਕਰੇ ਤੇ ਪੀਸਫੁੱਲ ਪ੍ਰੋਟੈਸਟ ਕੀਤਾ ਉੱਥੇ ਇਹਨਾਂ ਨੇ ਆਪਣਾ ਉਸ ਪ੍ਰੋਟੈਸਟ ਵਿੱਚ ਇਹ ਦਿਖਾਇਆ ਕਿ ਤੁਸੀਂ ਸਾਡੇ ਨਾਲ ਅਨਿਆਏ ਕਰ ਰਹੇ ਸੋ ਪੀਸਫੁਲ ਪ੍ਰੋਟੈਸਟ ਕਰਨ ਦਾ ਖਮਿਆਜ਼ਾ ਇਹ ਭੁਗਤਣਾ ਪਿਆ ਕਿ ਬਲਵਿੰਦਰ ਸਿੰਘ ਜੀ ਬੈਠੇ ਮੇਰੇ ਕੋਲ ਇਹਨਾਂ ਨੂੰ ਤੇ ਇਹਨਾਂ ਦੀ ਧਰਮ ਪਤਨੀ ਨੂੰ ਇੱਕ ਐਫਆਈਆਰ ਦਰਜ ਕਰਤੀ ਹੈ ਜੋ ਜੋ ਪੰਜਾਬ ਚ ਰਿਵਾਜ ਚੱਲ ਰਿਹਾ ਹੈ ਕਿ ਮੂੰਹ ਬੰਦ ਕਰਾਉਣੇ ਤਾਂ ਐਫਆਈਆਰ ਦਰਜ ਕਰਦੇ ਹੋ ਤੇ ਕਾਫੀ ਬੰਦਿਆਂ ਨੂੰ ਅਣਪਛਾਤੇ ਉਹਦੇ ਚ ਰੱਖ ਕੇ ਇਹ ਕੋਸ਼ਿਸ਼ ਆ ਐਡਮਿਨਿਸਟ੍ਰੇਸ਼ਨ ਦੀ ਕਿ ਇਹਨੂੰ ਅਸੀਂ ਮੋਰਚੇ ਨੂੰ ਜਿਹੜਾ ਹੈ ਇੱਕ ਉਹ ਅਸੀਂ ਉਹਨੂੰ ਇੱਥੋਂ ਝਕਵਾ ਦਿੱਤੀ ਪਰ ਮੈਂ ਸਮਝਦਾ ਕਿ ਇਸ ਤਰ੍ਹਾਂ ਨਾਲ ਤਾਨਾਸ਼ਾਹੀ ਰਵਈਏ ਨਾਲ ਲੋਕਾਂ ਦੀਆਂ ਮੰਗਾ ਖਤਮ ਨਹੀਂ ਹੋਣਗੀਆਂ ਇਹਨਾਂ ਨੇ ਅੱਗੇ ਪ੍ਰੋਟੈਸਟ ਰੱਖਿਆ ਐਸਐਸਪੀ ਦਾ ਮੈਂ ਇਹ ਸਾਰੀਆਂ ਗੱਲਾਂ ਦੀ ਜਾਇਜ਼ ਸਪੋਰਟ ਕਰਨ ਵਾਸਤੇ ਆਪਣੀ ਪਾਰਟੀ ਵੱਲੋਂ ਇਹਨਾਂ ਤੱਕ ਮੈਂ ਪਹੁੰਚ ਕੀਤੀ ਮੇਰੇ ਨਾਲ ਸੰਪਰਕ ਕੀਤਾ ਸੀਗਾ ਰੇਸ਼ਮ ਸਿੰਘ ਜੀ ਉਹਨਾਂ ਨੇ ਜਿਹੜੇ ਇਸ ਵਕਤ ਸ਼ਾਇਦ ਪ੍ਰਬੁੱਧ ਆਰਪੀਆਈ ਦੇ ਮੈਂਬਰ ਵੀ ਨੇ ਔਰ ਇੱਥੇ ਅੰਬੇਦਕਰ ਸਾਹਿਬ ਦੇ ਪੁੱਤਾਂ ਜੀ ਭੀਮਰਾਓ ਜਸਵੰਤਰਾਓ ਅੰਬੇਦਕਰ ਜੀ ਵੀ ਆ ਕੇ ਗਏ ਨੇ ਤਾਂ ਮੈਂ ਸਮਝਦਾ ਕਿ ਇਹਨਾਂ ਨੇ ਮੰਗਾ ਸਰਕਾਰ ਨੂੰ ਟਾਈਮ ਬਾਉਂਡ 3 ਕੇ ਨਾਲ ਅਗਰ ਹੁਣ ਚੀਫ ਮਿਨਿਸਟਰ ਅੱਜ ਕਹਿ ਦੇਵੇ ਤੇ 3 ਮਹੀਨੇ ਅੰਦਰ ਕਿਸੇ ਦੇ ਖਿਲਾਫ ਐਕਸ਼ਨ ਨਾ ਹੋਵੇ ਕੋਈ ਪਰਚਾ ਦਰਜ ਨਾ ਹੋਵੇ ਬੇਸਿਕਲੀ ਬਿਕੋਜ਼ ਇਟਸ ਅ ਕ੍ਰਿਮੀਨਲ ਆਫੈਂਸ ਵਨ ਯੂ ਕਮਿਟ ਅ ਕ੍ਰਿਮੀਨਲ ਆਫੈਂਸ देयर इज सपੋਜ਼ ਟੂ ਬੀ ਐਫਆਈਆਰ ਅਗੇਂਸਟ ਯੂ देयर इज ਯੂ ਆਰ ਸੁਪੋਜ਼ ਟੂ ਬੀ ਹੈਲਡ ਲਾਇਬਲ ਫॉर ਕ੍ਰਿਮੀਨਲ ਐਕਸ਼ਨ ਇਨ ਥੈਟ ਮੈਟਰ ਔਰ ਜਿਹੜੇ ਤੁਸੀਂ ਤਨਖਾਹਾਂ ਤੇ ਜੋ ਤੁਸੀਂ ਭੱਤੇ ਲਏ ਨੇ ਉਹ ਵਾਪਸ ਸਰਕਾਰ ਦੇ ਖਜ਼ਾਨੇ ਚ ਜਾਣਗੇ ਤਾਈਓ ਜਿਹੜੇ ਅਸਲ ਹੱਕਦਾਰ ਨੇ ਐਸਸੀ ਤੇ ਬੀਸੀ ਵਰਗ ਦੇ ਨੌਜਵਾਨ ਲੜਕੀਆਂ ਲੜਕੇ ਬੱਚੇ ਸਰਪੰਚ ਐਮਸੀ ਕਾਉਂਸਲਰ ਉਹਨਾਂ ਨੂੰ ਇਹ ਬਣਦਾ ਅਧਿਕਾਰ ਮਿਲੇਗਾ ਇਸ ਕਰਕੇ ਮੈਂ ਅੱਜ ਆਪਣੀ ਪਾਰਟੀ ਕਾਂਗਰਸ ਵੱਲੋਂ ਇਹਨਾਂ ਦੇ ਇਸ ਮੋਚੇ ਦਾ ਸਮਰਥਨ ਕਰਨ ਵਾਸਤੇ ਪਹੁੰਚਿਆ ਸਰ ਕਈ ਇਖਤਿਆਦ ਦੇ ਐਸੀਬੀਸੀ ਜਿਹੜੇ ਸਰਟੀਫਿਕੇਟ ਦਿੰਦੇ ਨੇ ਬਹੁਤ ਵੱਡੇ ਰੈਂਕ ਤੇ ਬੈਠੇ ਨੇ ਸੈਂਟਰ ਗਵਰਨਮੈਂਟ ਦੇ ਨਾਲ ਆਈਏਸ ਲੱਗੇ ਨੇ ਕੁਝ ਆਈਪੀਐਸ ਲੱਗੇ ਨੇ ਉਹਨਾਂ ਨੂੰ ਦੇਖੋ ਗੱਲ ਇਹ ਆ ਕਿ ਮਾਪਦੰਡ ਜਿਹੜਾ ਹੁੰਦਾ ਨਾ ਜੀ ਜਦੋਂ ਆਪਾਂ ਕੋਈ ਕਾਨੂੰਨ ਬਣਾ ਲਿਆ ਉਹ ਸਭ ਲਈ ਇੱਕ ਹੋਣਾ ਚਾਹੀਦਾ ਇਹ ਕੋਈ ਤਾਕਤਵਾਰ ਤੇ ਛੋਟੇ ਵੱਡੇ ਦੀ ਗੱਲ ਨਹੀਂ ਕਿ ਚਾਹੇ ਕੋਈ ਆਈਏਸ ਚਾਹੇ ਕੋ ਆਪੀਐਸਾ ਚਾਹੇ ਕੋ ਪੀਸੀਐਸਾ ਚਾਹੇ ਕੋ ਪੁਲਿਸ ਦੀ ਜੌਬ ਸੇ ਚਾਹੇ ਕੋ ਇਹ ਸਰਪੰਚਾ ਤੇ ਚਾਹੇ ਕੋ ਕਾਉਂਸਲਰ ਆ ਐਕਸ਼ਨ ਸ਼ੁਡ ਬੀ ਟੇਕਨ ਅਗੇਂਸਟ ਐਵਰੀਬਾਡੀ ਬਿਕੋਜ਼ ਤੈਉ ਜਿਹੜਾ ਬਣਦੇ ਅਧਿਕਾਰ ਆ ਜਿਨ੍ਹਾਂ ਲੋਕਾਂ ਦੇ ਡਾਕਾ ਵੱਜਿਆ ਹਕੂਕ ਤੇ ਤੈਉ ਉਹਨਾਂ ਨੂੰ ਇਨਸਾਫ ਮਿਲਣਾ ਹੈ ਸੋ ਇਸ ਕਰਕੇ ਐਕਸ਼ਨ ਸ਼ੁਡ ਬੀ ਵਾਟ ਸ਼ੁਡ ਆ ਸੇ ਐਬਸੋਲੂਟਲੀ ਟੇਕਨ ਇਮਪਾਰਸ਼ਲੀ ਐਂਡ ਇਨ ਦ ਇੰਟਰਸਟ ਆਫ ਜਸਟਿਸ ਸੈਂਟਰ ਅਭੀ ਮਤ ਲੱਗੇਗਾ ਨਾਲ ਬੜੀ ਬੜੀ ਪਾਰਟੀਆਂ ਦੇ ਤੂੰ ਨਹੀਂ ਖੜੇ ਹੋਵਾਂਗੇ ਸਾਨੂੰ ਅਸੀਂ ਕਿਉਂ ਕਿਸੇ ਦੀ ਸਪੋਰਟ ਕਰਾਂਗੇ ਕਿ ਤੁਸੀਂ ਝੂਠੇ ਸਰਟੀਫਿਕੇਟ ਬਣਾਓ ਜੀ ਵੀ ਸਪੋਰਟ ਮੈਂ ਤਾਂ ਬਜ਼ਾਤੇ ਖੁਦ ਹਮੇਸ਼ਾ ਕਿਸੇ ਵੀ ਬੇਨਸਾਫ਼ੀ ਦੇ ਖਿਲਾਫ ਆ ਚਾਹੇ ਉਹ ਛੋਟਾ ਬੰਦਾ ਵਾ ਚਾਹੇ ਉਹ ਗਰੀਬ ਤੋਂ ਗਰੀਬ ਆ ਉਹਦਾ ਵੀ ਆਵਾਜ਼ ਚੱਕੀ ਦੀ ਆ ਤੇ ਇਹ ਤਾਂ ਕੰਮ ਹੀ ਸਰਾਸਰ ਗਲਤ ਆ ਇਸ ਕਰਕੇ ਪੰਜਾਬ ਸਰਕਾਰ ਦਾ ਫਰਜ਼ ਬਣਦਾ ਵਾ ਐਕਚੁਅਲੀ ਇਹਦੇ ਚ ਜਿੱਦਾਂ ਇੱਥੇ ਸੁਜੈਸਟ ਕੀਤਾ ਹੋਣੇ ਜੇ ਤਾਂ ਹੁਣ ਇੰਡੀਵਿਜੂਅਲ ਕੰਪਲੇਂਟਸ ਲੈਣ ਲੱਗੇ ਤਾਂ ਇਹਦੇ ਤਾਂ ਬਹੁਤ ਜ਼ਿਆਦਾ ਪਰੇਸ਼ਾਨੀਆਂ ਖਰਚਾ ਬੜਾ ਹੁੰਦਾ ਆ ਆਮ ਆਦਮੀ ਦਾ ਦੁਸ਼ਮਣੀ ਵੀ ਪੈਂਦੀ ਆ ਇਹ ਤਾਂ ਪੰਜਾਬ ਗਵਰਨਮੈਂਟ ਨੂੰ ਟੋਟਲ ਰਿਵਿਊ ਕਰ ਲੈਣਾ ਚਾਹੀਦਾ ਕਿ ਜਿਹੜੇ ਸਾਡੇ ਜੋਬਸ ਨੇ ਅੰਡਰ ਦ ਰਿਜ਼ਰਵ ਕੈਟੇਗਰੀਜ਼ ਵੈਦਰ ਇਟਸ ਫॉर ਸ਼ੈਡਿਊਲਡ ਕਾਸਟ অর ਫॉर ਐਸਟੀਜ਼ অর ਫॉर ਬੈਕਵਰਡ ਕਲਾਸਸ ਉਹ ਸਾਰਾ ਆਪ ਰਿਵਿਊ ਕਰ ਲੈ ਗਵਰਨਮੈਂਟ ਲਈ ਤਾਂ ਬਹੁਤ ਨਹੀਂ ਤਾਂ ਮਹੀਨੇ ਦਾ ਕੰਮ ਨਹੀਂ ਗਾਇ ਇਹ ਉਹ ਕਹਿਣ ਸਾਰਿਆਂ ਨੂੰ ਕਿ ਪਲੀਜ਼ ਫਿਨਿਸ਼ ਯੋਰਡ ਸਰਟੀਫਿਕੇਟਸ ਐਂਡ ਗਿਵਨ ਐਫੀਡੇਵਿਟ ਕਿ ਅਸੀਂ ਜਿਹੜੇ ਐਫੀਡੇਵਿਟ ਦੇ ਰਹੇ ਆ ਸਰਟੀਫਿਕੇਟਸ ਇਹ オリジナル ਨੇ ਇਹ ਕਿਸੇ ਤਰ੍ਹਾਂ ਦੇ ਫੇਕ ਨਹੀਂਗੇ ਉਥੇ ਫੜੇ ਜਾਣੇ ਸਾਰੇ ਜਿਨ੍ਹਾਂ ਨੇ ਐਫੀਡੇਵਿਟ ਨਾ ਲਾਇਆ ਉੱਥੋਂ ਫੜੇ ਜਾਣੇ ਆ ਤੇ ਜਿਹੜੇ ਬਾਕੀ ਸਰਟੀਫਿਕੇਟਸ ਨੂੰ ਵੈਰੀਫਾਈ ਕਰਾਇਆ ਜਾਵੇ ਪੰਜਾਬ ਨੂੰ ਇਸ ਤਰ੍ਹਾਂ ਇਹ ਐਲਾਨ ਕੀਤਾ ਤੁਸੀਂ ਹੋ ਹੈ ਨਾ ਮੰਨਦੇ ਜਾਂ ਡੋਟ ਵੀ ਆਏਗੀ ਜਾਂ ਚੋਣਾਂ ਦੀ ਇਸ ਸੰਤਾ ਜਿਹੜਾ ਜ਼ਿਆਦਾ ਤਾਂ ਐਲਾਨਵੰਤ ਸਿੰਘ ਮਾਨੀਏ ਇਹ ਕਿਉਂਕਿ ਸਾਡੇ ਨਾਲ ਵਾਪਰ ਚੁੱਕਾ ਤੁਸੀਂ ਦੇਖੋਗੇ ਏਮਪਲੋਇਜ਼ ਦੀ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਪ੍ਰੋਮਿਸ ਸੀ ਜਿਹਨੂੰ ਆਪਾਂ ਕਹਿੰਦੇ ਆ 올ਡ ਪੈਨਸ਼ਨ ਸਕੀਮ ਉਹ ਜਦੋਂ ਹਿਮਾਚਲ ਪ੍ਰਦੇਸ਼ ਦੀ ਇਲੈਕਸ਼ਨ ਆਈ ਸੀ 2022 ਦੇ ਨਵੰਬਰ ਸੀ ਨੋਟੀਫਿਕੇਸ਼ਨ ਜਾਰੀ ਕਰਤੀ ਕੇਜਰੀਵਾਲ ਸਾਹਿਬ ਨੇ ਕਿਹਾ ਜੀ ਹਮਨੇ ਬਹੁਤ ਬੜਾ ਕਦਮ ਉਠਾਇਆ ਹੈ ਹਮ ਪੁਰਾਣੇ ਪੈਨਸ਼ਨ ਕੋ ਪਹਾਲ ਕਰ ਰਹੇ ਹੈ ਉਹ ਨੋਟੀਫਿਕੇਸ਼ਨ ਆ ਚੁੱਕੀ ਜੋ ਦੀ ਤੇ ਉਹ ਕਾਗਜ਼ ਤੇ ਪਈ ਹੈ ਇਦਾਂ ਦੇ ਹੋਰ ਬੜੇ ਐਲਾਨ ਨੇ ਜਿੱਦਾਂ 1000 ਰੁਪਏ ਆਪਣੀਆਂ ਔਰਤਾਂ ਨੂੰ ਦੇਣਾ ਸੀ 2 ਸਾਲ ਬੀਤ ਗਏ 1000 ਰੁਪਏ ਕਿਸੇ ਮਹਿਲਾ ਨੂੰ ਮਿਲਿਆ ਨਹੀਂਗਾ ਤੇ ਇਦਾਂ ਦੇ ਐਲਾਨ ਸਰਕਾਰਾਂ ਕਰਦੀਆਂ ਪਰ ਇਹ ਬੜਾ ਮਾਮਲਾ ਬਹੁਤ ਸੀਰੀਅਸ ਹੈ ਇਹਦੇ ਤੇ ਟਾਈਮ ਬਾਉਂਡ ਐਕਸ਼ਨ ਡੈਫੀਨਿਟਲੀ ਹੋਣਾ ਚਾਹੀਦਾ ਹੈ ਕਹਿੰਦਾ ਸਰ ਤੁਸੀਂ ਪੰਜਾਬ ਦੀ ਸਰਕਾਰ ਦੇ ਖਿਲਾਫ ਲੜਾਈ ਲੜ ਰਹੇ ਹੋ ਤੇ ਪੰਜਾਬ ਦੀ ਹਿੱਤ ਦੀ ਗੱਲ ਕੀਤੀ ਜਾਂ ਜਿੱਦਾਂ ਅੱਜ ਮੋਚੇ ਦੇ ਮੋਤੇ ਹੋ ਤੇ ਬਹੁਤ ਸਾਰੇ ਜਿਹੜਾ ਇੰਡੀਵਿਜੂਅਲ ਕਿਸੇ ਲੀਡਰ ਤੇ ਪਰਚਾ ਕਰ ਦਿੱਤਾ ਜਾਂਦਾ ਉਹਨੂੰ ਦਰਵਾਇਆ ਜਾਂਦਾ ਆਪਣੇ ਹੱਕ ਦੀ ਮਤਾ ਬਾਤ ਸੁਣਾਵੀਂ ਪੰਜਾਬ ਤੋਂ ਗੁਨਾ ਮੰਨਿਆ ਜਾ ਰਿਹਾ ਤੁਸੀਂ ਕਿਸ ਤਰ੍ਹਾਂ ਪੰਜਾਬ ਦੇ ਹਾਲਾਤ ਨੂੰ ਗਲਤੀ ਕੀਤੀ ਜਾਂ ਕਿਸ ਤਰ੍ਹਾਂ ਦੇਖ ਰਹੇ ਮੈਂ ਕੀ ਕਹਦਾ ਪਾਕਿਸਤਾਨ ਦਾ ਇੱਕ ਨਾ ਪੁਲਿਸ ਸਟੇਟ ਬਣਦੀ ਜਾ ਰਹੀ ਹੈ ਜਿੱਦਾਂ ਪਾਕਿਸਤਾਨ ਦੇ ਵਿੱਚ ਫੌਜੀ ਸਟੇਟ ਹੈ ਜਿੱਦਾਂ ਬੰਗਲਾਦੇਸ਼ ਵਿੱਚ ਇੱਕ ਰੱਦੀ ਡੈਮੋਕ੍ਰੇਸੀ ਹੈ ਤੁਸੀਂ ਐਫ ਆਈ ਆਰ ਪਰਚਾ ਦੀ ਗੱਲ ਕਰ ਰਹੇ ਤੁਹਾਡੇ ਸਾਹਮਣੇ ਇਕ ਇਸ ਵੱਡਾ ਬੇਇਨਸਾਫੀ ਦਾ ਮੂਜਸਮਾ ਮੈਂ ਹੀ ਬੈਠਾ ਖੁਦ ਮੈਂ ਤਿੰਨ ਵਾਰ ਇਲੈਕਟਿਡ ਐਮ.ਐਲ.ਏ. ਨਾ ਔਰ ਮੈਂ ਲੀਡਰ ਆਫ ਆਪੋਜੀਸ਼ਨ ਰਹਾ ਮੇਰੇ ਤੇ 8 ਸਾਲ ਪੁਰਾਣਾ ਇੱਕ ਐਨ.ਡੀ.ਪੀ.ਐਸ ਦਾ ਕੇਸ ਚੱਕ ਕੇ ਮੈਨੂੰ 4 ਮਹੀਨੇ ਜੇਲ੍ਹ ਵਿੱਚ ਨਜ਼ਰਬੰਦ ਕੀਤਾ ਗਿਆ ਜਿੱਦਣ ਮੈਨੂੰ ਬੇਲ ਮਿਲਦੀ ਆ ਹਾਈ ਕੋਰਟ ਤੋਂ ਉਸ ਐਨ.ਡੀ.ਪੀ.ਐਸ ਕੇਸ ਵਿੱਚ 4 ਜਨਵਰੀ 2024 ਨੂੰ ਉਸ ਦਿਨ ਤੜਕੇ 2 ਵਜੇ ਸੁਭਾਨਪੁਰ ਥਾਣੇ ਵਿੱਚ ਇੱਕ ਹੋਰ ਪਰਚਾ ਝੂਠਾ ਦਰਜ ਕੀਤਾ ਗਿਆ ਤਾਂ ਕਿ ਇਹਨੂੰ ਹੋਰ ਅੰਦਰ ਰੱਖਿਆ ਜਾ ਸਕੇ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਜੇ ਐਮਐਲਏ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੋ ਸਕਦਾ ਔਰ ਇਹ ਭਗਵੰਤਪਾਨ ਜਿਹੜਾ ਮੇਰੇ ਤੇ ਕੇਸ ਬਣਾਇਆ 2017 ਚ ਮਸਲਾ ਉੱਠਿਆ ਸੀਗਾ ਇਸ ਨੇ ਮੈਂ ਉਹਦਾ ਲੀਡਰ ਆਫ اپੋਜੀਸ਼ਨ ਸੀਗਾ ਇਹਨੇ ਮੇਰੀ ਸਪੋਰਟ ਕੀਤੀ ਆ ਇਹਦੇ ਪਬਲਿਕ ਮੀਡੀਆ ਵਿੱਚ ਇਹਦੇ ਵੀਡੀਓਜ਼ ਵਾਇਰਲ ਨੇ ਕਿ ਖੈਰਾ ਬਹੁਤ ਖੈਰੇ ਨਾਲ ਬੜੀ ਬੇਇਨਸਾਫੀ ਹੋ ਰਹੀ ਨਿਰਦੋਸ਼ ਆ 8 ਸਾਲ ਬਾਅਦ ਉਹੀ ਪੱਚਾ ਮੇਰੇ ਤੇ ਕਰਤਾ ਕਿਉਂਕਿ ਹੋਰ ਕੁਝ ਲੰਬਾ ਨਹੀਂ ਤੇ ਉਹਨੇ ਕਹਾ ਚੰਗਾ ਇਹਦੇ ਚ ਹੀ ਆਪਾਂ ਇਹਨੂੰ ਅਰੈਸਟ ਕਰ ਲਈ ਕਹਾਣੀ ਆ ਪੰਜਾਬ ਦੇ ਵਿੱਚ ਕਿ ਆਵਾਜ਼ ਬੰਦ ਕਰਾਓ ਚਾਹੇ ਉਹ ਬਲਵਿੰਦਰ ਸਿੰਘ ਬੋਲਦਾ ਚਾਹੇ ਕੋਈ ਇਹ ਬੋਲਦਾ ਬੀ ਬੋਲਦਾ ਸੀ ਬੋਲਦਾ ਜਾਂ ਕੋਈ ਖੇਰਾ ਬੋਲਦਾ ਪਰਚੇ ਦਰਜ ਕਰੋ ਤੁਸੀਂ ਦੇਖ ਹੀ ਰਹੇ ਹੋ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ ਇਸ ਵਕਤ ਇਹਨੂੰ ਮੈਂ ਕੀ ਕਹਾਂ ਕਿ ਅੱਜ ਮੈਂ ਵਿਧਾਨ ਸਭਾ ਤੋਂ ਉੱਠ ਕੇ ਆ ਰਿਹਾ ਉੱਥੇ ਵਿਧਾਨ ਸਭਾ ਵਿੱਚ ਵੀ ਨਹੀਂ ਬੋਲਣ ਦਿੱਤਾ ਚੌਥਾ ਦਿਨ ਸੀਗਾ ਅਸੀਂ ਕਿਸਾਨਾਂ ਦੀ ਖੇਤ ਮਜ਼ਦੂਰਾਂ ਦੀ ਗੱਲ ਕਰਨੀ ਸੀ ਜੋ ਕਿਸਾਨਾਂ ਨੂੰ ਬੋਲਣ ਤੱਕਾ ਬੋਲਣ ਹੀ ਨਹੀਂ ਦੇ ਰਹੇ ਕੈਮਰੇ ਇਹਨਾਂ ਦੇ ਹੱਥਾਂ 'ਚ ਆ ਬਾਈਕ ਇਹਨਾਂ ਦੇ ਹੱਥਾਂ 'ਚ ਰਸੀਟਿੰਗ ਇਹਨਾਂ ਦੇ ਹੱਥਾਂ 'ਚ ਸਪੀਕਰ ਇਹਨਾਂ ਦਾ ਵਾ ਸੋ ਮੈਂ ਸਮਝਦਾ ਬੜੇ ਅਫਸੋਸ ਦੀ ਗੱਲ ਹੈ ਕਿ ਜਿਹੜਾ ਪੰਜਾਬ ਸਾਰੇ ਦੇਸ਼ ਦੀ ਲੜਾਈ ਲੜਦਾ ਅੱਜ ਉੱਥੇ ਹੀ ਆਪਣ ਆ ਥੋੜੀ ਦੂਰ ਦੇ ਦੂਰੀ ਇੱਥੋਂ ਅਗਲੇ ਚੌਕ ਵਿੱਚ ਬੰਦੀ ਸਿੰਘਾਂ ਦਾ ਮੋਰਚਾ ਵਾ ਉਹ ਵਿਚਾਰੇ ਕੀ ਮੰਗ ਰਹੇ ਨੇ ਉਹ ਕਹਿੰਦੇ ਨੇ ਕਿ ਜਿਹੜੇ ਲੋਕੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਨੂੰ ਰਿਹਾ ਕਰ ਦਿਓ ਇਹ ਤਾਂ ਹੁਣ ਕੋਈ ਗੈਰਸੰਵਿਧਾਨਿਕ ਮੰਗ ਨਹੀਂ ਗਈ ਉਹ ਕਈ ਮਹੀਨਿਆਂ ਤੋਂ ਉੱਥੇ ਬੈਠੇ ਨੇ ਜਿਹੜੀਆਂ ਸਜ਼ਾਵਾਂ ਜਦ ਕਿਸੇ ਕੋਰਟ ਨੇ ਫਰਜ਼ ਕਰ ਉਹ ਤੁਹਾਨੂੰ 20 ਸਾਲ ਕੈਦ ਕੀਤੀ ਹੈ ਵਾਈ ਸ਼ੁਡ ਸਮਬਡੀ ਬੀ ਹੇਲਡ ਇਨ ਜੇਲ ਫਾਰ ਅਨਦਰ 10 ইয়ার্স ਅਨਦਰ 12 ইয়ার্স ਸੋ ਇਹ ਸਾਰਾ ਕੁਝ ਪੰਜਾਬ ਦੇ ਵਿੱਚ ਸਰਕਾਰ ਦੇ ਨੱਕ ਦੇ ਥੱਲੇ ਹੋ ਰਿਹਾ ਵਾ ਤਾਂ ਕਰਕੇ ਮੈਂ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਇੱਕ ਮੈਂ ਸਮਝਦਾ ਜਿਹੜਾ ਬਦਲਾਅ ਬਦਲੀ ਦਾ ਦਾਅਵਾ ਕਰਦੇ ਸੋ ਉਹ ਤਾਂ ਹੈ ਨਿਕਲੀ ਝੂਠ ਜਿਹੜਾ ਇਨਕਲਾਬ ਕਰਦੇ ਸੋ ਉਹ ਹੈਗਾ ਸਰਾਸਰ 100% ਫੇਕ ਤੇ ਜਿਹੜਾ ਇਹ ਪ੍ਰੋਮਿਸ ਕੀਤੇ ਸੋ ਸਾਰੀਆਂ ਗੱਲਾਂ ਤੋਂ ਬੇਸਿਕਲੀ ਟਰਨ ਅਰਾਊਂਡ ਹੈ ਜਿਹੜੇ VIP ਕਲਚਰ ਖਤਮ ਕਰਨ ਦੀ ਗੱਲ ਕਰਦੇ ਦੇਖੋ ਕਿੰਨੀ ਸ਼ਾਨੋ ਸ਼ੌਕਤ ਨਾਲ ਇਹਨਾਂ ਦਾ ਮਿਲਦਾ ਜਿਹੜਾ ਜਵਾੜਿਆਂ ਨੇ ਨਹੀਂ ਇੰਜੋਏ ਕੀਤੀ ਪਾਵਰ ਕੈਪਟਨ ਤੇ ਆਪਾਂ ਕਹਿੰਨੇ ਬਾਦਲ ਹੋਣੀ ਉਹ ਤਾਂ ਚਲੋ ਫਿਰ ਵੀ ਮਾੜੇ ਮੋਟੇ ਸੀਗੇ ਤੇ ਇਹ ਤਾਂ ਭਾਈ ਸਾਹਿਬ ਥੱਲੇ ਚੁੱਲ੍ਹਿਆਂ ਦੀ ਅੱਗ ਬੁਝਾਉਣ ਲਈ ਆਏ ਸੀਗੇ ਤੇ ਇਹ ਆਯਾਸ਼ੀ ਚ ਪਏ ਹੋਏ ਨੇ ਜਿਹੜੀ ਕਿ ਸਰਾਸਰ ਗਲਤ ਕਰ। ਸਰਾਸਰ ਅੱਜ ਵਿਧਾਨ ਸਭਾ ਦੇ ਬਾਹਰ ਹਰਜੀਤ ਸਿੰਘ ਪਠਾਨ ਮਾਜਾ ਵੱਲੋਂ ਪੱਤਰਕਾਰ ਨੂੰ ਧਮਕਾਇਆ ਗਿਆ ਬਹੁਤ ਮਾੜੀ ਗੱਲ ਆ। ਬਹੁਤ ਮਾੜੀ ਗੱਲ ਆ ਕਿਉਂਕਿ ਜੇ ਜਿਹੜਾ ਮੀਡੀਆ ਜਿਸ ਨੇ ਲੋਕਾਂ ਤੱਕ ਗੱਲ ਪਹੁੰਚਾਉਣੀ ਆ। ਅਗਰ ਮੀਡੀਆ ਨੂੰ ਹੀ ਸਪੇਅਰ ਨਹੀਂ ਕੀਤਾ ਜਾਣਾ ਮੇਰੇ ਸਾਹਮਣੇ ਦੀ ਗੱਲ ਆ ਤਕਰੀਬਨ ਮੇਰੇ ਨੇੜੇ ਤੇੜੇ ਦੀ ਮੈਂ ਵਿਧਾਨ ਸਭਾ ਦੇ ਲਾਉਂਜ ਵਿੱਚ ਸੀਗਾ ਮੁੰਡਾ ਬਹੁਤ ਕਾਬਲ ਆ ਸੰਦੀਪ ਪੂਰਾ ਨਾਮ ਉਹਦਾ ਸ਼ਾਇਦ ਮੈਂ ਹੁਣ ਜਾਣਦਾ ਨਹੀਂ ਸੰਦੀਪ ਸ਼ਖਸ ਸਮਰ ਟੀਵੀ ਨੂੰ ਕੰਮ ਕਰਦੇ ਸੀਗੇ ਜਾਂ ਏ ਬੀ ਸੀ ਚੈਨਲ ਨਾਲ ਕੰਮ ਕਰਦਾ ਹੁਣ ਉਹਨੂੰ ਪਠਾਨ ਮਾਜਰਾ ਕਰਦਾ ਤੈਨੂੰ ਬਾਹਰ ਦੇਖੂਗਾ ਮੈਂ ਤੁਸੀਂ ਅੰਦਾਜ਼ਾ ਲਾ ਲਓ ਇੱਕ ਮਤਲਬ ਕਿੱਥੇ ਤੱਕ ਗਿਰ ਗਏ ਨੇ ਚੁਣੇ ਹੋਏ ਨੁਮਾਇਦੇ ਸਰਕਾਰ ਦੇ ਮੌਜੂਦਾ ਰੂਲਿੰਗ ਪਾਰਟੀ ਦੇ ਕਿ ਤੈਨੂੰ ਬਾਹਰ ਦੇਖੂਗਾ ਅਗਰ ਉਹ ਸੰਦੀਪ ਨੂੰ ਕੁਝ ਹੁੰਦਾ ਵਾ ਕੋਈ ਤੇ ਸੱਟ ਪੇਟ ਲੱਗਦੀ ਆ ਪਠਾਨ ਮਾਜਰਾ ਸ਼ੁਡ ਬੀ ਹੈਲਡ ਰਿਸਪੋਨਸਿਬਲ ਵੈਸੇ ਵੀ ਇਹ ਆਦੀ ਨੇ ਨਜਾਇਜ਼ ਕਬਜ਼ਿਆਂ ਦੇ ਇਹਨਾਂ ਨੇ ਤੁਹਾਡਾ মিডিਆ ਹਾਊਸ ਇੱਕ ਹਾਈਜੈਕ ਕੀਤਾ ਪੰਜਾਬ ਦਾ ਉਹਦੇ ਹਾਈ ਕੋਰਟ ਗਏ ਉਹ ਹਾਈ ਕੋਰਟ ਨੇ ਉਸ মিডিਆ ਹਾਊਸ ਦੇ ਹੱਕ ਵਿੱਚ ਸਾਰੀਆਂ ਐਫ ਆਈ ਆਰ 9 ਕੇ 10 ਪਰਚੇ ਦਰਜ ਕਰਾਤੇ ਪਟਾਣ ਮਾਜਰੇ ਨੇ ਕਿਉਂਕਿ ਉਹਨਾਂ ਦਾ ਕੇਬਲ ਦਾ ਨੈਟਵਰਕ ਹੋਣਾ ਚਾਹੁੰਦਾ ਸੀ ਸਾਰਾ ਉਹ ਹਾਈ ਕੋਰਟ ਨੇ ਬਚਾਇਆ ਉਹਨਾਂ ਨੂੰ ਹੁਣ ਹਾਈ ਕੋਰਟ ਦੱਸੋ ਕਿੱਥੇ ਕਿੱਥੇ ਜਾ ਕੇ ਬਚਾਊਗਾ ਸੋ ਇਹ ਜੋ ਕੁਝ মিডিਆ ਦੇ ਜਰਨਲਿਸਟ ਨਾਲ ਅ ਦੁਰਵਿਵਹਾਰ ਕੀਤਾ ਉਹਨੂੰ ਮੈਂ ਸਖਤ ਸ਼ਬਦਾਂ ਚ ਨਿਖੇਦੀ ਕਰਦਾ ਐਮ ਐਲ ਏ ਦੇ ਪਰਚਾ ਦਰਜ ਹੋਣਾ ਚਾਹੀਦਾ ਪਰ ਕਰੂਗਾ ਕੌਣ ਸਰਕਾਰੀ ਉਹਨਾਂ ਦੀ ਹੈ ਪਰ ਬੰਦਾ ਪਰਚਾ ਹੈ सरकारे 13 13 ਰੁਪਏ ਦਿੱਕਤ ਦੀ ਸਰਕਾਰ ਕਰਦਾ ਕਿ ਕਿਸ ਤਰ੍ਹਾਂ ਦੇਖਦੇ ਹੋ ਇਹ ਇਸ ਦਾ ਜਿਹੜੀ ਫਲੈਕਸ਼ਨ ਹੈ ਪੰਜਾਬ ਦੀ ਜਿੱਦਾਂ ਦਾ ਪਰ ਬਾਹਰਲੇ ਸ਼ੇਡਾ ਦੀ ਕਾਂਗਰਸ ਜਿੱਦਾਂ ਦਾ ਜਿੱਦਾਂ ਦਾ ਜਿੱਦਾਂ ਦਾ ਭਗਵੰਤ ਪਾਣ ਦੀ ਘਾਰਜ ਛੱਲੀ ਆ ਇਹ 13 0 ਰਿਵਰਸ ਹੋਣਾ ਵਾ ਇਹਨਾਂ ਕੋਲ 0 ਆਣੇ ਆ ਤੇ ਦੂਜੇ ਪਾਸੇ 13 ਜਿੱਤਣ ਗਿਆ ਕੋਈ ਜੱਜ دوسری ਪਾਰਟੀ ਇਹ ਨਹੀਂ ਜਿੱਤਦੇ ਕਿਉਂਕਿ ਇਹਨਾਂ ਦੇ ਖਿਲਾਫ ਬਹੁਤ ਜ਼ਿਆਦਾ ਇੱਕ ਪਬਲਿਕ opinion ਬਿਲਡ ਹੋਇਆ ਜਲ ਪੁੱਛੀ ਤੁਸੀਂ ਕਿ ਅਸੀਂ ਆਮ ਆਦਮੀ ਨਾਲ ਅਲਾਈਅੰਸ ਪੰਜਾਬ ਦੇ ਵਿੱਚ ਅਸੀਂ ਜਵਾਬ ਦੇ ਆ ਤੁਹਾਨੂੰ ਪੰਜਾਬ ਦੇ ਵਿੱਚ ਸਾਡੇ ਵਰਕਰਜ਼ ਨਾਲ ਐਮਐਲਏ ਤੋਂ ਲੈ ਕੇ ਪੰਜ ਸਰਪੰਚ ਤੱਕ ਬਹੁਤ ਬਦਲਾਖੋਰੀ ਹੋਈ ਹੈ ਉਹਨਾਂ ਦੀ ਗਰੰਟਾਂ ਰੋਕੀਆਂ ਸਾਰੇ ਸਰਪੰਚਾਂ ਨੂੰ ਕਹਤਾ ਹੈ ਤਾਂ ਚੋਰ ਹੈ ਇਸ ਕਰਕੇ ਸਾਡਾ ਕੋਈ ਚਾਂਸ ਨਹੀਂ ਕੋਈ ਸਵਾਲ ਨਹੀਂ ਹਾਂ ਨੈਸ਼ਨਲ ਲੈਵਲ ਤੇ ਬੀਜੇਪੀ ਨੂੰ ਡੀਫੀਟ ਕਰਨ ਵਾਸਤੇ ਇੱਕ ਇੰਡੀਆ ਆਲਾਈਅንስ ਬਣਾਇਆ ਵਾ ਉਹਦੇ ਜੋ ਉਹਨਾਂ ਨੇ ਦਿੱਲੀ ਤੇ ਚੰਡੀਗੜ੍ਹ ਤੇ ਗੋਆ ਤੇ ਗੁਜਰਾਤ ਵਿੱਚ ਕੀਤਾ ਉਹ ਉਹਨਾਂ ਦੀ ਉਹ ਜਵਾਬ ਦੇ ਨੇ ਅਸੀਂ ਪੰਜਾਬ ਨੂੰ ਜਵਾਬ ਦੇ ਆ ਅਸੀਂ ਇਹਨਾਂ ਦੇ ਨਾਲ ਗੱਠ ਜੋੜ ਤਾਂ ਕੀ ਅਸੀਂ ਸਾਡਾ ਤਾਂ ਇਹਨਾਂ ਦਾ ਲੱਖ जोड ਹੋਇਆ ਹੋਇਆ ਰੋਜ਼ ਲੱਖੀਆਂ ਕੱਢ ਲੈਂਦੇ ਨੇ ਸਾਡੇ ਦਵਾਲੇ ਤੁਸੀਂ ਦੇਖ ਰਹੇ ਹੋ ਪੰਜਾਬ ਦੀ ਵਿਧਾਨ ਸਭਾ ਵਿੱਚ ਕਿੱਦਾਂ ਬੋਲਦੇ ਨੇ ਭਗਵਾਨ ਜੀ ਤੂੰ ਤੜਕ ਔਰ ਤਮਕੋ ਦੇ ਨੇ ਤੈਨੂੰ ਚੱਕ ਲੂ ਤੇਰੀ ਫਾਈਲ ਹੈਗੀ ਆ ਖੈਰਾ ਕਿੱਥੇ ਆ ਮਤਲਬ ਜਿਹੜਾ ਜਿੱਦਾਂ ਨਾ ਨੁੱਕੜ ਦਾ ਕੋਈ ਬਦਮਾਸ਼ ਕਰਦਾ ਹੁੰਦਾ ਛੋਟੇ ਪੱਧਰ ਦਾ ਜਾਂ ਜਿੱਦਾਂ ਗਲੀਆਂ ਦੇ ਵਿੱਚ ਹੁੰਦੇ ਆ ਕੀ ਕਹਿੰਦੇ ਹੁੰਦੇ ਉਹਨਾਂ ਨੂੰ ਸਟਰੀਟ ਫਾਈਟਰਸ ਸਟਰੀਟ ਫਾਈਟਰ ਹੈ ਸੀਐਮ ਹੈ ਠੀਕ ਹੈ ਜੀ ਧੰਨਵਾਦ ਸਾਰੀ ਕਿਤਾਬ ਨਾਲ ਲਿਖੀ ਜਾਂ ਜੱਜ ਮੋਰਚੇ ਦੇ ਮੋਰਚੇ ਦਾ ਸਮਰਥਨ ਦੀ ਗੱਲ ਕਰ ਰਹੇ ਉਹ ਕਿਸ ਤਰ੍ਹਾਂ ਦੀ سپورਟ ਹੋਏਗੀ ਅੱਗੇ ਦੇਖੋ ਮੈਨੂੰ ਤਾਂ ਇਹਨਾਂ ਨੇ ਇਨਵਾਈਟ ਕੀਤਾ ਸੀਗਾ ਮੈਂ ਕਿਸੇ ਵੀ ਥਾਂ ਜਿੱਥੇ ਮੈਨੂੰ ਲੱਗਦਾ ਕਿ ਕਿਸੇ ਨਾਲ ਜ਼ੁਲਮ ਹੋ ਰਿਹਾ ਕੋਈ ਵਿਤਕਰਾ ਹੋ ਰਿਹਾ ਇਹ ਜਿਹੜਾ ਗਰੀਬਾਂ ਦਾ ਮਸਲਾ ਵਾ ਤਾਂ ਕਰਕੇ ਆਇਆ ਵਾ ਪੈ ਆਪਣੀ ਪਾਰਟੀ ਵੱਲੋਂ ਖੜਾ ਇੱਥੇ ਜਿੱਦਾਂ ਵੀ ਅਗਲਾ ਕੋਈ ਪ੍ਰੋਗਰਾਮ ਕਹਿਣਗੇ ਇਹਨਾਂ ਦੀ ਸਪੋਰਟ ਕਰਾਂਗੇ ਰੇਤ ਨਾਲ ਅਸੀਂ ਹਰ ਜਾਇਜ਼ ਗੱਲ ਦੇ ਸਪੋਰਟ ਕਰਨਦੇ ਅਸੀਂ ਉਹਦੇ ਨਾਲ ਜਲਦਾ ਜੀਤ ਵਾਲੇ ਤੋਂ ਹੋਰ ਵਧੀਆ ਕੰਮ ਹਾਂ ਜੀ ਕਰਦੇ ਤੁਹਾਡੇ ਵਾਲੇ ਮਾਤਮੇ ਬੈਠ ਰਹੇ ਹੋਏ ਬਸ ਮਤਬਰ ਕਰਦੇ ਉੱਥੇ ਕਿਹਾ ਗਿਆ ਵਿਧਾਨ ਸਭਾ ਤੋਂ ਉੱਤੇ ਆ ਤਗੜ ਤੋਂ ਜੰਮੀ ਤੋਂ ਕੁੰਬੜਾ ਸਰ ਆਪ ਜੀ ਸਾਡੇ ਦੇ ਕਰਨੇ ਚ ਬਹੁਤ ਵੱਡਾ ਪ੍ਰਸਾਦ ਮੋਟੇ ਸੇ ਖੇਰਾ ਸਾਹਿਬ ਵਧੀਆ ਲੀਡਰ ਨੇ ਉਹਨਾਂ ਸਾਰੀ ਚੀਜ਼ਾਂ ਤੋਂ ਗੁਜ਼ਰ ਰਹੇ ਨੇ ਗੁਜ਼ਰ ਚੁੱਕੇ ਨੇ ਜਿਹੜਾ ਤੁਹਾਡੇ ਚੱਟ ਪੱਚਾ ਹੋਇਆ ਤੁਸੀਂ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਤਰ੍ਹਾਂ ਦੇਖੋ ਮੈਂ ਬਹੁਤ ਹੀ ਸਤਕਾਰਯੋਗ ਪਹਿਲਾਂ ਦਾ ਪ੍ਰੈਸ ਦਾ ਤਹਿਤੋਂ ਧੰਨਵਾਦ ਕਰਦਾ ਜਦੋਂ ਕਿ ਸਾਡੀ ਆਵਾਜ਼ ਜਿਹੜੀ ਤੁਸੀਂ ਚੱਕ ਕੇ ਘਰ ਘਰ ਬਚਾ ਕੇ ਵਿਧਾਨ ਸਭਾ 'ਚ ਜਿਹੜਾ ਸਾਡਾ ਮੁੱਦਾ ਗੁੰਜਿਆ ਉਹ ਕਿਸੇ ਤਰ੍ਹਾਂ ਤੇ ਉਹ ਤੁਹਾਡੀ ਹੀ ਕਿਰਪਾ ਸਾਡੀ ਬਦੌਲਤ ਉਹ ਹੀ ਇਹ ਸਾਰਾ ਕੁਝ ਹੋਇਆ ਤੇ ਜੇਕਰ ਸਾਡੇ ਨਾਲ ਸਰ ਸਰਦਾਰ ਸੁਖਵਾਲ ਸਿੰਘ ਜੀ ਖੈਰਾ ਅੱਜ ਸਾਡੇ ਤੇ ਪਹੁੰਚੇ ਨੇ ਸਾਨੂੰ ਸਮਰਥਨ ਦੇਣ ਵੀ ਪਹੁੰਚੇ ਨੇ ਗੱਲ ਪਹਿਲਾਂ ਵੀ ਜਲਦੀ ਸੀ ਰੇਸ਼ਮ ਸਿੰਘ ਕਾਲੋ ਜੀ ਨੇ ਕਈ ਵਾਰੀ ਜ਼ਿਕਰ ਕੀਤਾ ਪਰ ਲੇਕਿਨ ਕਈ ਨਹੀਂ ਜੇ ਮੈਂ ਅੱਜ ਆਏ ਤਾਂ ਵੀ ਕੋਈ ਗੱਲ ਨਹੀਂ ਸਾਡਾ ਜਿਹੜਾ ਪਹਿਲਾਂ ਵੀ ਤੋਂ ਸਮਰਥਨ ਜਿਵੇਂ ਡਾਕਟਰ ਧਰਮਵੀਰ ਗਾਂਧੀ ਜੀ ਦੀ ਅਸੀਂ ਜਦੋਂ ਕੈਂਪੇਨ ਚਲਾਈ ਸੀ ਜੀ ਅਸੀਂ ਇਕੱਠੇ ਜਦ ਵੀ ਕੰਮ ਕੀਤਾ ਤੇ ਖੈਰਾ ਸਾਹਿਬ ਵੀ ਸਾਡੇ ਮੰਗੋ ਹਰ ਇੱਕ ਮੁੱਦਾ ਜਦੋਂ ਕਿਤੇ ੱੱਕੇ ਛਾਈਦਾ ਹੁੰਦਾ ਹੈ ਪੰਜਾਬ ਵਿੱਚ ਕਿਸੇ ਵੀ ਡਿਸਟ੍ਰਿਕਟ 'ਚ ਹੋਏ ਕਿਸੇ ਬਲਾਕ 'ਚ ਹੋਏ ਉੱਥੇ ਮੁੱਦਾ ਚੁੱਕਦੇ ਨੇ ਤੇ ਖੈਰਾ ਸਾਹਿਬ ਵੀ ਸਾਡੇ ਮੰਗੋ ਕੋਈ ਗੱਲ ਨਹੀਂ ਪਰਚਿਆਂ ਦੀ ਚ ਐ ਇਹਨਾਂ ਦੀ ਗੱਲ ਹੋਏ ਅੰਦਰ ਰਹਿ ਕੇ 4 ਦਿਨ 4 ਮਹੀਨੇ ਜਾਂ ਮੇਰੇ ਤੋਂ ਪਹਿਲਾਂ 10 ਪਰਚੇ ਖੈਰਾ ਸਾਹਿਬ ਹੋਲੇ ਪਹਿਲਾਂ ਮੇਰੇ ਘਰ ਵਾਲੀ ਦਾ ਨਾਮ ਪਾਉਂਦੇ ਫਿਰ ਬੱਚਿਆਂ ਦਾ ਨਾਮ ਪਾਉਂਦੇ ਪਰ ਮੈਂ ਕਦੇ ਇਹਨਾਂ ਤੋਂ ਡਰਿਆ ਨਹੀਂ ਤੇ ਸਰਕਾਰ ਕੋਈ ਵੀ ਆਜੇ ਪਹਿਲਾ ਪਰਚਾ ਕਰਾਉਣੀ ਹੈ ਜੇ ਕੋਈ ਲੋਕਲ ਲੀਡਰ ਕਿਸੇ ਤਰ੍ਹਾਂ ਦਬਾਅ ਦਾ ਹੈ ਜਦੋਂ ਸਰਕਾਰ ਦੇ ਖਿਲਾਫ ਬੋਲਦੇ ਆ ਪਰਚਾ ਕਰਾਉਣੀ ਹੈ ਪਰ ਲੇਕਿਨ ਸਾਡਾ ਸਮਾਜ ਦੇ ਆਗੂ ਸਾਡੇ ਤੁਸੀਂ ਤੁਹਾਡਾ ਪ੍ਰੈਸ মিডিਆ ਜਦੋਂ ਤੁਹਾਡਾ ਸਹਿਯੋਗ ਪੂਰਾ ਹੋਏ ਤੁਹਾਨੂੰ ਪਰਚੇ-ਪੁਰਚੇ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਅੱਜ ਵੀ ਸਵੇਰ ਦੀ ਜਿਹੜਾ ਪੁਲਿਸ ਪ੍ਰਸ਼ਾਸਨ ਲਿਲਕੜੀਆਂ ਘੱਟ ਰਿਹਾ ਵੀ ਤੁਸੀਂ ਕੱਲ ਦਾ ਪ੍ਰੋਗਰਾਮ ਜਿਹੜਾ ਹੈ ਕੈਨਸਲ ਕਰ ਦਿਓ ਪਰ ਖੈਰਾ ਸਾਹਿਬ ਤੁਹਾਡੇ ਧਿਆਨ 'ਚ ਲੈਣਾ ਚਾਹੁੰਦੇ ਕਿ ਜਦੋਂ ਇਹ ਪੈਰਾਂ ਨੂੰ ਘਿਰਨ ਲੱਗਦੇ ਜਰਦੀ ਦੇਰ ਲੰ ਲੰਦੇ ਜਦੋਂ ਬਾਲ ਫੜਦੇ ਫਿਰ ਦੂਜੇ ਪਾਸੇ ਨੂੰ ਵੀ ਜਰਾ ਚੱ ਅਸੀਂ ਕੱਲ ਨੂੰ ਤੁਹਾਨੂੰ ਪ੍ਰੈਸ ਨੂੰ ਹੋਰ ਮੈਸੇਜ ਤੁਹਾਡਾ ਪ੍ਰੈਸ ਨਹੀਂ ਦੇ ਦਿੰਦੇ 11:30 ਵਜੇ ਐਸਐਸਪੀ ਦਫ਼ਤਰ ਦਾ ਘਰਾਓ ਕੀਤਾ ਜਾਵੇਗਾ ਤੇ ਸਾਡੇ ਸਾਰੇ ਅਗੋ ਸੇਵਨਾਂ ਨੇ ਆਪਣੀ ਆਪਣੀ ਡਿਊਟੀ ਲਈ ਹੈ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ ਤਾਂ ਕਿ ਤੁਹਾਡੀ ਜਿਹੜੀ ਅਗਲੀ ਸਾਡੀ ਕਾਮਯਾਬੀ ਸਾਰੇ ਅਗੋ ਸੇਵਨਾਂ ਦੀ ਹੋਵੇ ਤੁਹਾਡਾ ਪ੍ਰੈਸ ਦਾ ਬਹੁਤ ਬਹੁਤ ਸਹਿਦੋਂ ਧੰਨਵਾਦ ਖੈਰਾਬਾਪ ਨੇ ਆਪਣਾ ਪੱਖ ਕਰਦਾ ਕਿ ਉਹ ਆਪਣੇ ਅੰਨੀ ਤਬਰਨ ਚਾਹੀਏ ਕੀ ਮੋਰਚਾ ਹੋ ਪੁਲੀਟਿਕਲ ਤਬਰਨ ਚਾਹ ਰਿਹਾ ਇੱਕ ਤਰਫ ਖੈਰਾਬਾਪ ਦਾ ਮੈਂ ਕਹਾਂ ਜੀ ਜਿਹੜਾ ਦੇਖੋ ਜਿਹੜਾ ਵਿਅਕਤੀ ਖੈਰਾ ਸਮਰਥਨ ਖੈਰਾ ਸਾਹਿਬ ਆਏ ਨੇ ਸਮਰਥਨ ਦੇਣ ਪਹਿਲਾਂ ਜਸਵੰਤਰ ਆਓ ਜੀ ਆਏ ਨੇ ਬਹੁਤ ਸਾਰੇ ਜਿਹੜੇ ਲੋਕ ਹਾਲੇ ਵੀ ਇਸ ਸਮਰਥਨ ਦੀ ਜਿਵੇਂ ਹਾਲੇ ਆ ਤਾਂ ਸਮਰਥਨ ਚੱਲੇ ਰਿਹਾ ਲੈ ਕੱਲ ਦਾ ਫੇਰ ਖੜਿਆਗਾ ਖੈਰਾ ਸਾਹਿਬ ਅੱਜ ਕਿਹੜਾ ਖਤਮ ਹੋ ਗਿਆ ਅੱਛੇ ਹਾਲੇ ਵੀ ਉੱਥੇ ਐਲਾਨ ਹੋਇਆ ਐਲਾਨ ਹੋ ਗਿਆ ਕੱਲ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਐਲਾਨ ਦਾ ਪ੍ਰਕਰਤਾ ਪਰ ਜਦੋਂ ਤੱਕ ਉਹਨੂੰ ਲਾਗੂ ਨਹੀਂ ਕਰਨੋਂ ਰੋਂਦਾ ਕੋਈ ਬੰਦਾ ਫੜਿਆ ਨਹੀਂ ਜਾਂਦਾ ਕਿਸੇ ਦਾ ਐਫ ਆਈ ਆਰਾ ਨਹੀਂ ਹੁੰਦੀਆਂ ਜਦੋਂ ਤੱਕ ਅਸੀਂ ਬਿਆਨ ਬਿਆਨ ਸਮਝਦੇ ਆ ਜਦੋਂ ਅਗਲੀ ਕਾਰਵਾਈਆਂ ਹੋਣਗੇ ਤਾਂ ਤੁਹਾਡੇ ਰਾਹੀਂ ਅਸੀਂ ਸਾਰਾ ਕੁਝ ਦੱਸਾਂਗੇ ਵੀ ਆਹ ਬੰਦੇ ਚੋਰ ਫੜੇਗੇ ਇਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ ਤਾਂ ਕਿ ਭਗਵੰਤ ਮਾਨ ਜੀ ਨੇ ਜੋ ਬਿਆਨ ਦਿੱਤਾ ਸੀ ਉਸੇ ਖਰੇ ਉੱਤੇ ਕਿੰਨੀ ਕੁ ਤਦਾਦ ਚ ਉੱਥੇ ਲੋਕ ਪਹੁੰਚਣਗੇ ਐਸਐਸਪੀ ਆਫਿਸ ਸਾਰੀਆਂ ਜਿਵੇਂ ਸਾਡੇ ਸੁਚਾਲਿਆ ਕਰਮਚਾਰੀ ਖੜੇ ਨੇ ਇਹਨਾਂ ਦੀਆਂ ਮੰਗਾਂ ਸੀ ਖਰੇ ਸਰਬ ਤੁਹਾਡੇ ਧਿਆਨ ਚ ਵੀ ਲਿਆਉਣ ਨੇ ਸੁਚਾਲਿਆ ਕਰਮਚਾਰੀ 350 ਕਰਮਚਾਰੀ ਸੁਚਾਲਿਆ ਤੇ ਮੁਹਾਲੀ ਚ ਹੈਗਾ ਜਿਨ੍ਹਾਂ ਨੂੰ ਅੱਜ ਸਰਕਾਰ ਜਿਹੜੇ ਨੂੰ ਕਹਿੰਦੇ ਸੀ ਵੀ ਝਾੜੂ ਫੜੋ ਜੀ ਸਾਡੀ ਸਰਕਾਰ ਬਣਾਓ ਇਹ ਲੋਕਾਂ ਨੇ ਸਾਰਿਆਂ ਨੇ ਵੋਟਾਂ ਪਾ ਕੇ ਝਾੜੂ ਵਾਲੀ ਸਰਕਾਰ ਨੂੰ ਝਾੜੂ ਇਹਦਾ ਚੋਣ ਖਾਣ ਤੇ ਵੋਟਾਂ ਪਾ ਕੇ ਸਰਕਾਰ ਬਣਾਇਆ ਪਰ 350 ਬੰਦੇ ਜੋ ਅਜੇ ਬੇਰੁਜ਼ਗਾਰ ਫਿਰ ਰਹੇ ਨੇ ਤੇ ਇਹਨਾਂ ਦੇ ਜਿਹੜੇ ਸੁਚਾਲੇ ਚਲਾਉਣ ਦੇ ਕਿਸੇ ਕੰਪਨੀ ਨੂੰ ਠੇਕਾ ਦੇ ਰਹੇ ਨੇ ਕਿਸੇ ਕੰਪਨੀ ਨੂੰ ਠੇਕਾ ਦੇ ਕੇ ਇਹਨਾਂ ਨੂੰ 350 ਵਰਕਰਾਂ ਨੂੰ ਹਟਾਉਣਾ ਚਾਹ ਰਹੇ ਉਹ ਸਾਰੇ ਪਹਿਲਾਂ ਆਏ ਹੋਏ ਨੇ ਤੇ ਕੱਲ ਵੀ ਐਸਐਸਪੀ ਦਫ਼ਤਰ ਇਹ ਹਾਜ਼ਰ ਹੋਣਗੇ ਵੱਖ-ਵੱਖ ਥਾਣਿਆਂ ਤੋਂ ਪੀੜਤ ਲੋਕ ਸਾਡੇ ਕੋਲੇ 12-14 ਕੇਸ ਇਹ ਜਏ ਨੇ ਵੱਖ-ਵੱਖ ਥਾਣਿਆਂ ਤੋਂ ਪੀੜਤ ਲੋਕ ਵੀ ਕੱਲ ਨੂੰ ਪਹੁੰਚਣਗੇ ਤਾਂ ਕਿ ਬੀੜੀਆਂ ਸਾਹਮਣੇ ਪ੍ਰੈਸ ਸਾਹਮਣੇ ਆਗੂ ਸਾਹਮਣੇ ਸਾਰੀ ਆਪਣੀ ਜ ਪੀਪਰਸ ਨੇ ਗੰਦ ਪਾਇਆ ਜਾਂ ਇਹਨਾਂ ਨੇ 10 ਮਿੰਟ ਉੱਥੇ ਲੈਟਾਂ ਦੇ ਬੈਠ ਕੇ ਗੰਦ ਪਾਇਆ